ਲੋਕਾਂ ਦੇ ਮਨਾਂ ਦੇ ਵਿੱਚ ਜਿੱਥੇ ਧਰਮ ਆ ਜਾਂਦਾ, ਉੱਥੇ ਉਹ ਕਿਸੇ ਦੀ ਨਹੀਂ ਸੁਣਦੇ। ਉਹ ਪੂਰੇ ਦੇਸ਼ ਦੇ ਵਿੱਚ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ ਲਗਾਤਾਰ ਵੱਧਦੀ ਚਲੀ ਜਾ ਰਹੀ ਹੈ ਤੇ ਕਾਂਗਰਸ ਦਾ ਸਫਾਇਆ ਹੁੰਦਾ ਚਲਾ ਜਾ ਰਿਹਾ। ਤੋਂ ਹਿੰਦੂਤਵ ਦੇ ਏਜੰਡੇ ਦੇ ਨਾਲ ਉਹ ਅੱਗੇ ਵੱਧਦੇ ਚਲੇ ਜਾ ਰਹੇ ਨੇ। ਉੱਥੇ ਉਹ ਡੇਰਿਆਂ ਦੀ ਰਾਜਨੀਤੀ ਦੇ ਰਾਹੀਂ ਜਿਹੜੀ ਆ ਉਹ ਅੰਦਰ ਵੜਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਲੋਕਾਂ ਨੂੰ ਸਮਝਣਾ ਪਏਗਾ ਕਿ ਆਪਾਂ ਨੇ ਸਾਡੇ ਹੱਕ ਸੱਚ ਦੀ ਆਵਾਜ਼ ਜਿਹੜੀ ਆ ਉਹ ਕੌਣ ਜਿਹੜੀ ਆ ਉੱਪਰ ਚੱਕ ਸਕਦਾ, ਉਹ ਕੌਣ ਸਾਨੂੰ ਸਾਡੇ ਇਲਾਕੇ ਨੂੰ ਤਰੱਕੀ ਦਵਾ ਸਕਦਾ, ਕੌਣ ਸਾਡੇ ਪੰਜਾਬ ਦੇ ਮੁੱਦਿਆਂ ਨੂੰ ਹੱਲ ਕਰਾ ਸਕਦਾ। ਆਪਾਂ ਨੂੰ ਲੋਕਾਂ ਨੂੰ ਸੋਚਣਾ ਪਏਗਾ ਕਿ ਕਰਜ਼ਾ ਮੁਕਤ ਕਿਵੇਂ ਹੋਣਾ, ਅਸੀਂ ਸੂਬੇ ਨੂੰ ਨੰਬਰ 1 ਕਿਵੇਂ ਬਣਾਉਣਾ ਹੈ, ਨਸ਼ਿਆਂ ਤੋਂ ਮੁਕਤ ਕਿਵੇਂ ਹੋਣਾ, ਜਿਹੜੀ ਕਾਨੂੰਨ ਵਿਵਸਥਾ ਕਿਸ ਤਰ੍ਹਾਂ ਕਾਇਮ ਰੱਖੀ ਜਾ ਸਕਦੀ ਹੈ। ਬਲਵਿੰਦਰ, ਇਹ ਜਿਹੜਾ ਕਾਲਰ, ਸਤਿਕਾਰਯੋਗ ਕਾਲਰ ਸਾਹਿਬਾਨ ਨੇ ਜਿਹਨਾਂ ਜਿਹੜੀ ਗੱਲ ਕੀਤੀ ਹੈਗੀ ਹੈ, ਮੈਂ ਇਹਨਾਂ ਦੇ ਨਾਲ ਬਿਲਕੁਲ ਸਹਿਮਤ ਹਾਂ।
ਜੀ, ਬੁੱਧ ਸਿੰਘ ਜੀ ਨੇ ਜੀ।
ਇਹ ਜੋ ਕਹਿ ਰਹੇ ਨੇ, ਹਾਂ, ਬੁੱਧ ਸਿੰਘ ਜੀ ਨਾਲ ਮੈਂ ਬਿਲਕੁਲ ਸਹਿਮਤ ਹਾਂ।
ਜੀ।
ਪਰ ਇੱਥੇ ਤਰਸਯੋਗ ਹਾਲਤ ਇਹ ਹੈ ਕਿ ਇਹ ਜਿੰਨਾ ਮਰਜ਼ੀ ਆਪਾਂ ਜਿਹੜੀ ਮਰਜ਼ੀ ਸਟੇਜ ਦੇ ਉੱਤੋਂ ਆਪਾਂ ਅਪੀਲਾਂ ਕਰਦੇ ਚਲੇ ਜਾਈਏ, ਲੋਕਾਂ ਦੇ ਮਨਾਂ ਦੇ ਵਿੱਚ ਜਿੱਥੇ ਧਰਮ ਆ ਜਾਂਦਾ ਉੱਥੇ ਉਹ ਕਿਸੇ ਦੀ ਨਹੀਂ ਸੁਣਦੇ। ਉਹ ਭੁੱਖੇ ਮਰਨ ਨੂੰ ਤਿਆਰ ਹੋ ਜਾਂਦੇ ਨੇ, ਲੇਕਿਨ ਉਹ ਸੁਣਦੇ ਨਹੀਂ, ਉਹ ਸਿਰਫ ਧਰਮ ਦੇ ਨਾਲ ਜਾ ਕੇ ਖੜੇ ਹੋ ਜਾਂਦੇ ਨੇ। ਇਹ ਪਿਛਲੇ ਸਮੇਂ ਦੇ ਦੌਰਾਨ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਉਹ ਧਰਮ ਨੂੰ ਲੈ ਕੇ ਜਿਹੜੀ ਰਾਜਨੀਤੀ ਚੱਲ ਰਹੀ ਆ, ਉਸ ਨੇ ਸਾਬਤ ਕਰਤਾ। ਪੂਰੇ ਦੇਸ਼ ਦੇ ਵਿੱਚ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ ਲਗਾਤਾਰ ਵੱਧਦੀ ਚਲੀ ਜਾ ਰਹੀ ਹੈ ਤੇ ਕਾਂਗਰਸ ਦਾ ਸਫਾਇਆ ਹੁੰਦਾ ਚਲਾ ਜਾ ਰਿਹਾ। ਉਹਦੇ ਪਿੱਛੇ ਦੇ ਕਾਰਨ ਕਿਤੇ ਨਾ ਕਿਤੇ ਜ਼ਿਆਦਾ ਜਿਹੜੇ ਨੇ ਉਹ ਧਰਮ ਮੰਨਿਆ ਜਾ ਰਿਹਾ, ਹਿੰਦੂਤਵ ਮੰਨਿਆ ਜਾ ਰਿਹਾ, ਤੇ ਹਿੰਦੂਤਵ ਦੇ ਏਜੰਡੇ ਦੇ ਨਾਲ ਉਹ ਅੱਗੇ ਵੱਧਦੇ ਚਲੇ ਜਾ ਰਹੇ ਨੇ। ਹੁਣ ਇਹ ਧਰਮ ਇਸ ਵੇਲੇ ਜਿਹੜੀ ਹੈ ਪੂਰੇ ਦੇਸ਼ ਦੇ ਵਿੱਚ, ਹੁਣ ਪੰਜਾਬ ਦੇ ਵਿੱਚ ਜਿੱਥੇ ਹਿੰਦੂਤਵ ਨਹੀਂ ਚੱਲ ਪਾ ਰਿਹਾ, ਉੱਥੇ ਉਹ ਡੇਰਿਆਂ ਦੀ ਰਾਜਨੀਤੀ ਦੇ ਰਾਹੀਂ ਜਿਹੜੀ ਆ ਉਹ ਅੰਦਰ ਵੜਨ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਕਿ ਉਹ ਇੱਕ ਵੱਖਰੇ ਤਰੀਕੇ ਦੇ ਨਾਲ ਧਰਮ ਨੂੰ ਜਿਹੜਾ ਉਹ ਯੂਜ਼ ਕਰਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੱਤਾ ਦੇ ਵਿੱਚ ਆ ਸਕਣ। ਪਿਛਲੇ ਸਮੇਂ ਦੇ ਦੌਰਾਨ ਇੱਕ ਟ੍ਰੈਂਡ ਚੱਲਿਆ ਸੀ ਕਿ ਫਿਲਮ ਕਲਾਕਾਰਾਂ ਦੇ ਰਾਹੀਂ ਜਿਹੜੇ ਆ ਉਹ ਸੀਟਾਂ ਜਿੱਤਦੇ ਸੀ, ਸੀਟਾਂ ਜਿੱਤਦੇ ਆ ਰਹੇ ਸੀ। ਤੇ ਉਹ ਜਦੋਂ ਪਿਛਲੇ ਸਮੇਂ ਦੇ ਦੌਰਾਨ ਜਦੋਂ ਚਾਹੇ ਸਨੀ ਦਿਓਲ ਲਾ ਲਓ, ਚਾਹੇ ਵਿਨੋਦ ਖੰਨਾ ਲਾ ਲਓ, ਚਾਹੇ ਕੋਈ ਵੀ ਜਿਹੜੇ ਰਾਜਨੀਤਿਕ ਜਿਹੜੇ ਬਾਲੀਵੁੱਡ ਐਕਟਰ ਹੈਗੇ ਨੇ, ਉਹਨਾਂ ਦੀ ਜਦੋਂ ਉਹ ਰਾਜਨੀਤੀ ਦੇ ਵਿੱਚ ਫੇਲ ਹੋ ਗਏ, ਲੋਕਾਂ ਨੇ ਉਹਨਾਂ ਨੂੰ ਪਸੰਦ ਕਰਨਾ ਬੰਦ ਕਰ ਦਿੱਤਾ, ਤਾਂ ਫਿਰ ਹੁਣ ਉਹ ਇਹ ਇਸ ਤਰੀਕੇ ਦੇ ਨਾਲ ਜਿਹੜਾ ਉਹ ਇਧਰੋਂ ਐਂਟਰੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਲੋਕਾਂ ਨੂੰ ਸਮਝਣਾ ਪਏਗਾ ਕਿ ਆਪਾਂ ਨੇ ਸਾਡੇ ਹੱਕ ਸੱਚ ਦੀ ਆਵਾਜ਼ ਜਿਹੜੀ ਆ ਉਹ ਕੌਣ ਜਿਹੜੀ ਆ ਉੱਪਰ ਚੱਕ ਸਕਦਾ, ਉਹ ਕੌਣ ਸਾਨੂੰ ਸਾਡੇ ਇਲਾਕੇ ਨੂੰ ਤਰੱਕੀ ਦਵਾ ਸਕਦਾ, ਕੌਣ ਸਾਡੇ ਪੰਜਾਬ ਦੇ ਮੁੱਦਿਆਂ ਨੂੰ ਹੱਲ ਕਰਾ ਸਕਦਾ।
ਕਿਹੜੇ ਉਹ ਲੋਕ ਨੇ ਜਿਨ੍ਹਾਂ ਨੂੰ ਅਸੀਂ ਰਾਜਨੀਤੀ ਦੇ ਵਿੱਚ ਭੇਜ ਕੇ ਉੱਪਰ ਸਰਕਾਰਾਂ ਦੇ ਵਿੱਚ ਬਿਠਾਈਏ ਤਾਂ ਕਿ ਅਸੀਂ ਆਪਣੇ ਸੂਬੇ ਦਾ, ਆਪਣੇ ਦੇਸ਼ ਦੇ ਵਿਕਾਸ ਦੇ ਵਿੱਚ ਯੋਗਦਾਨ ਪਾ ਸਕੀਏ, ਦੇਸ਼ ਨੂੰ, ਸੂਬੇ ਨੂੰ ਨੰਬਰ 1 ਬਣਾ ਸਕੀਏ। ਪੰਜਾਬ ਕਿਸੇ ਵੇਲੇ ਨੰਬਰ 1 ਹੋਇਆ ਕਰਦਾ ਸੀ, ਇਸ ਵੇਲੇ ਪੰਜਾਬ ਕਰਜ਼ੇ ਦੇ ਵਿੱਚ ਤੀਜੇ ਨੰਬਰ ਦੇ ਉੱਤੇ ਆ ਗਿਆ। ਇਹ ਕਿੰਨੀ ਮਾੜੀ ਗੱਲ ਜਿਹੜੀ ਇਸ ਵੇਲੇ ਸਾਨੂੰ ਨਜ਼ਰ ਆ ਰਹੀ ਹੈ।
ਜੀ।
ਸੋ ਇਹ ਆਪਾਂ ਨੂੰ ਲੋਕਾਂ ਨੂੰ ਸੋਚਣਾ ਪਏਗਾ ਕਿ ਕਰਜ਼ਾ ਮੁਕਤ ਕਿਵੇਂ ਹੋਣਾ, ਅਸੀਂ ਸੂਬੇ ਨੂੰ ਨੰਬਰ 1 ਕਿਵੇਂ ਬਣਾਉਣਾ ਹੈ, ਨਸ਼ਿਆਂ ਤੋਂ ਮੁਕਤ ਕਿਵੇਂ ਹੋਣਾ, ਜਿਹੜੀ ਕਾਨੂੰਨ ਵਿਵਸਥਾ ਕਿਸ ਤਰ੍ਹਾਂ ਕਾਇਮ ਰੱਖੀ ਜਾ ਸਕਦੀ ਹੈ, ਦੇਸ਼ ਦੇ ਵਿੱਚ, ਸੂਬੇ ਦੇ ਵਿੱਚ ਇਨਫਰਾਸਟ੍ਰਕਚਰ ਕਿਵੇਂ ਵਧੀਆ ਹੋ ਸਕਦਾ ਹੈ, ਸਿਹਤ ਦੇ ਮਾਮਲਿਆਂ ਨੂੰ ਕਿਸ ਤਰ੍ਹਾਂ ਜਿਹੜਾ ਉਹ ਵਧੀਆ ਬਣਾਇਆ ਜਾ ਸਕਦਾ ਹੈ, ਸਿੱਖਿਆ ਦੇ ਖੇਤਰ ਦੇ ਵਿੱਚ ਅਸੀਂ ਕਿਵੇਂ ਮੋਢੀ ਬਣ ਸਕਦੇ ਹਾਂ। ਇਹ ਸਾਰੀਆਂ ਚੀਜ਼ਾਂ ਦੇ ਉੱਤੇ ਹਲੇ ਧਿਆਨ ਦੇਣ ਦੀ ਲੋੜ ਹੈ। ਪੰਜਾਬ ਦੀ ਕਿਸਾਨੀ ਜਿਹੜੀ ਹੈ ਉਹ ਇਸ ਵੇਲੇ ਬਹੁਤ ਬੁਰੀ ਤਰ੍ਹਾਂ ਨਿਘਾਰ ਵੱਲ ਜਾ ਚੁੱਕੀ ਹੈ, ਉਹ ਇਸ ਵੇਲੇ ਘਾਟੇ ਦਾ ਸੌਦਾ ਬਣ ਚੁੱਕੀ ਹੈ। ਸੋ ਇਹ ਜਦੋਂ ਤੱਕ ਆਪਾਂ ਲੋਕ ਇਹ ਨਹੀਂ ਸਮਝਾਂਗੇ, ਉਦੋਂ ਤੱਕ ਆਪਾਂ ਨੂੰ ਇਹ ਆਪਾਂ ਜਿਹੜੀ ਹੈ ਇਹ ਨਾ ਰਾਜਨੀਤਿਕ ਚਾਲਾਂ ਦੇ ਵਿੱਚ ਫਸ ਕੇ ਤੇ ਆਪਾਂ ਸਿਰਫ ਤੇ ਸਿਰਫ ਜਿਹੜੀ ਆ ਉਹ ਇੱਕ ਪਪੇਟ ਬਣ, ਉਹ ਇਹਨਾਂ ਦੇ ਹੱਥਾਂ ਦੀ ਕਠਪੁਤਲੀ ਬਣ ਕੇ ਰਹਿ ਜਾਵਾਂਗੇ।